ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਸ਼ਰਮਾ ਜੀ, ਆਖਰ ਕੀ ਸਰਕਾਰ ਹੁਣ ਜਾਗੇਗੀ, ਮੰਨੇਗੀ ਕਿਸਾਨਾਂ ਦੀਆਂ ਗੱਲਾਂ ਕਿ ਆਪਣੇ ਉੱਥੇ ਹੀ ਅਟਲ ਰਹੇਗੀ? ਜੀ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਜੀ aone punjabi tv ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਅੱਜ 3 ਘੰਟਿਆਂ ਰੇਲ ਰੋਕੋ ਅੰਦੋਲਨ ਹੈ ਪੂਰੇ punjab ਦੇ ਵਿੱਚ ਤੇ 12 ਤੋਂ 3 ਵਜੇ ਦਾ ਟਾਈਮ ਰੱਖਿਆ ਗਿਆ ਹੈ, ਕੁਝ ਸਮੇਂ ਬਾਅਦ ਹੀ, ਤੇ ਜਿਹੜੇ ਕਿਸਾਨ ਨੇ ਉਹ ਅਟਲ ਨੇ ਆਪਣੀਆਂ ਮੰਗਾਂ ਤੇ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਜਾਂ ਸਾਡੇ ਤੇ ਜਿਹੜਾ ਭਾਰ ਵਧਣਾ ਨੂੰ ਰੋਕਣ ਵਾਸਤੇ ਅਸੀਂ ਲੋਕ ਅੱਗੇ ਆ ਰਹੇ ਹਾਂ, ਚਾਹੇ ਉਹ ਕਿਸਾਨ ਜਥੇਬੰਦੀ ਆ ਰਹੀ ਹੋਵੇ, ਚਾਹੇ ਕੋਈ ਮਜ਼ਦੂਰ ਆ ਰਿਹਾ ਹੋਵੇ, ਚਾਹੇ ਕੋਈ ਆਮ ਬੰਦਾ ਆ ਰਿਹਾ ਹੋਵੇ ਜੀ, ਉਹਦਾ ਦੌਰ ਕਿਤੇ ਨਾ ਕਿਤੇ ਚੱਲ ਰਿਹਾ।
ਜੀ।
ਲੇਕਿਨ ਅਫਸੋਸ ਦੋ ਗੱਲਾਂ ਤੋਂ ਹੋ ਜਾਂਦਾ ਸੋਢੀ ਸਾਹਿਬ। ਪਹਿਲਾ ਅਫਸੋਸ ਤਾਂ ਸਰਕਾਰਾਂ ਵੱਲੋਂ ਹੁੰਦਾ ਵੀ ਸਰਕਾਰਾਂ ਕਿਉਂ ਮਨਮਰਜ਼ੀ ਕਰਦੀਆਂ ਜਾਂ ਸਰਕਾਰਾਂ ਕਿਉਂ ਨਹੀਂ ਉਸ ਮੁੱਦੇ ਤੇ ਆਉਣਾ ਚਾਹੁੰਦੀਆਂ ਜਿਸ ਮੁੱਦੇ ਨੂੰ ਸਾਡਾ punjab ਵਾਸੀ ਜਾਂ ਸਾਡਾ ਦੇਸ਼ ਵਾਸੀ ਅੱਗੇ ਲਿਆ ਕੇ ਗੱਲ ਕਰਨ ਦੀ ਗੱਲ ਕਰਦਾ ਹੈ ਦੂਜੇ ਪਾਸੇ 12 ਤੋਂ ਲੈ ਕੇ 3 ਵਜੇ ਤੱਕ ਸਿੱਖ ਜਥੇਬੰਦੀਆਂ ਦਾ ਜਿਹੜਾ ਐਲਾਨ ਕਿਤੇ ਨਾ ਕਿਤੇ ਕੀਤਾ ਗਿਆ ਰੇਲ ਰੋਕੋ ਅੰਦੋਲਨ ਦਾ ਜੀ।
ਜੀ। ਜੀ। ਜੀ।
punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਤੇ ਨਾ ਕਿਤੇ ਰੇਲ ਰੋਕਣ ਦਾ ਜਿਹੜਾ ਪ੍ਰੋਗਰਾਮ ਇਹਨਾਂ ਜਥੇਬੰਦੀਆਂ ਵੱਲੋਂ ਉਲੀਕਿਆ ਗਿਆ ਜਾਂ ਲੋਕਾਂ ਵੱਲ ਕਾਲ ਦਿੱਤੀ ਗਈ ਹੈ ਵੀ ਵੱਧ ਤੋਂ ਵੱਧ ਰੇਲ ਰੋਕੋ ਅੰਦੋਲਨ ਚ ਆ ਕੇ ਰੇਲ ਰੋਕਣ ਦੇ ਵਿੱਚ ਸਾਡੀ ਕਿਤੇ ਨਾ ਕਿਤੇ ਸਾਡੀ ਸਪੋਰਟ ਕੀਤੀ ਜਾਵੇ ਜੀ।
ਜੀ ਜੀ।
ਦੇਖੋ ਸੋਢੀ ਸਾਹਿਬ, ਰੇਲ ਰੋਕਣ ਦੇ ਨਾਲ, ਸੜਕ ਜਾਮ ਕਰਨ ਦੇ ਨਾਲ, ਚੱਕਾ ਜਾਮ ਕਰਨ ਦੇ ਨਾਲ, punjab ਬੰਦ ਕਰਨ ਦੇ ਨਾਲ ਜਾਂ ਹੋਰ ਐਦਾਂ ਦਾ ਕੁਝ ਕਰਨ ਦੇ ਨਾਲ ਕਿਹਦਾ ਨੁਕਸਾਨ ਹੁੰਦਾ ਹੈ ਜੀ?
ਜੀ।
ਜਾਂ ਉਸ ਚੀਜ਼ ਦਾ ਕੌਣ ਫਾਇਦਾ ਲੈਂਦਾ ਹੈ ਜੀ?
ਜੀ ਜੀ।
ਦੇਖੋ, ਕੁੱਲ ਮਿਲਾ ਕੇ ਆਮ ਪਬਲਿਕ ਦਾ ਨੁਕਸਾਨ ਜਿਹੜਾ ਟੋਟਲ ਹੋ ਰਿਹਾ ਹੈ। ਅਸੀਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਤੱਕ ਵੀ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੱਕ ਵੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ, ਉਹਨਾਂ ਲੋਕਾਂ ਤੱਕ ਵੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਜਿਹੜੇ ਇਸ ਮੋਰਚੇ ਦੀ ਕਿਤੇ ਨਾ ਕਿਤੇ ਸਪੋਰਟ ਕਰਦੇ ਆ ਵੀ ਰੇਲਾਂ ਰੋਕਣ ਦਾ ਕੋਈ ਹੱਲ ਨਹੀਂ, ਰੇਲਾਂ ਰੋਕਣ ਦੇ ਨਾਲ ਕੋਈ ਹੱਲ ਨਹੀਂ ਹੋਣਾ।
ਜੀ।
ਹੁਣ ਜਿਵੇਂ ਤੁਸੀਂ ਪੁੱਛਿਆ ਵੀ ਕੀ ਕੁਝ ਹੋ ਸਕਦਾ ਰੇਲਾਂ ਰੋਕਣ ਦੇ ਨਾਲ 12 ਵਜੇ ਤੋਂ ਲੈ ਕੇ 3 ਵਜੇ ਤੱਕ, ਤੁਸੀਂ ਨੋਟ ਕਰ ਲਿਓ ਸੋਢੀ ਸਾਹਿਬ, ਜਸ ਤੇ ਤਸ ਰਹੂਗੀ ਸਰਕਾਰ, ਕੁਝ ਨਹੀਂ ਹੋਣਾ ਹੈ।
ਜੀ।
ਟਸ ਤੇ ਮਸ ਸਰਕਾਰ ਨੇ ਹੋਣਾ ਨਹੀਂ ਜੀ, ਚਾਹੇ ਅਸੀਂ ਰੇਲਾਂ ਰੋਕ ਲਈਏ, ਚਾਹੇ ਅਸੀਂ punjab ਬੰਦ ਕਰ ਲਈਏ, ਚਾਹੇ ਅਸੀਂ ਕਿਤੇ ਨਾ ਕਿਤੇ ਰੋਡ ਜਾਮ ਕਰ ਲਈਏ ਜੀ।
ਨਹੀਂ, ਪਰ ਸ਼ਰਮਾ ਜੀ, ਜਿਹੜਾ ਦੇਖੋ ਅੱਜ ਪੂਰੇ punjab ਦੇ ਵਿੱਚ ਮੈਂ ਦੱਸ ਦਿੰਦਾ ਜਿਹੜੇ ਮੇਨ ਜੰਕਸ਼ਨ ਨੇ, ਲੁਧਿਆਣਾ ਜੰਕਸ਼ਨ ਹੋ ਗਿਆ ਹੈ ਨਾ, ਤੇ ਇਧਰੋਂ ਫਰੀਦਕੋਟ, ਤਰਨਤਾਰਨ, ਇੱਥੋਂ ਤੱਕ ਕਿ ਪਟਿਆਲਾ ਤੇ ਲੈ ਕੇ ਸ਼ੰਭੂ ਤੱਕ, ਇੱਥੋਂ ਤੱਕ ਕਿ ਰਾਜਪੁਰੇ ਦੇ ਵੀ ਕੁਝ ਹਿੱਸੇ ਆ ਨੇ ਕਿ ਜਿਹੜੇ ਕਿ ਅੱਜ ਕਿਸਾਨਾਂ ਵੱਲੋਂ ਕੀਤੇ ਜਾਣਗੇ। ਤੇ ਮੇਰੇ ਕੋਲ ਕਈ ਸ਼ਹਿਰਾਂ ਦੀ ਤਸਵੀਰਾਂ ਆਈਆਂ ਨੇ, ਕਈ ਲੋਕ ਉੱਥੇ ਬਹੁਤ ਠੰਡ ਵੀ ਠਰ ਰਹੇ ਨੇ, ਉਹਨਾਂ ਦਾ ਕੀ ਕਸੂਰ ਹੈ ਆਖਰ ਇਹ ਨਹੀਂ ਪਤਾ ਲੱਗ ਰਿਹਾ। ਉਹ ਸਾਡੇ ਨਾਲ ਸਵਾਲ ਨੂੰ ਸਵਾਲ ਕਰਦੇ ਨੇ ਜਾ ਕੇ।
ਹਾਂ, ਬਿਲਕੁਲ ਬਿਲਕੁਲ। ਦੇਖੋ, ਉਹੀ ਗੱਲ ਕਰਨ ਦੀ ਜਿਹੜੀ ਮੈਂ ਕੋਸ਼ਿਸ਼ ਕਰ ਰਿਹਾ ਵੀ ਕੌਣ ਇਸ ਚੀਜ਼ ਦੀ ਕਾਲ ਦਿੰਦਾ, ਕਿਹੜੀ ਜਥੇਬੰਦੀ ਇਸ ਚੀਜ਼ ਦੀ ਕਾਲ ਦਿੰਦੀ ਹੈ। ਦੇਖੋ, SKM ਸੰਯੁਕਤ ਕਿਸਾਨ ਮੋਰਚਾ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਆਪਾਂ ਸਾਰਿਆਂ ਦਾ ਗਠਬੰਧਨ ਕਰਕੇ ਉਸ ਮੋਰਚੇ ਨੂੰ ਬਣਾਇਆ ਗਿਆ ਤਾਂ ਇਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਤੇ MSP ਲਿਆਉਣ ਵਾਸਤੇ ਜੀ।
ਜੀ
ਲੇਕਿਨ ਪਿਛਲੇ ਜਿਹੜਾ ਸੰਘਰਸ਼ ਸੀਗਾ ਉਹਦੇ ਵਿੱਚ 32 ਜਥੇਬੰਦੀਆਂ ਦੀ ਐਂਟਰੀ ਸੀਗੀ। ਸੋਢੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸੋਚਣ ਦੀ ਗੱਲ ਇਹ ਹੈ ਵੀ ਹੁਣ ਇਸ ਟਾਈਮ ਇੱਕਾ ਦੁੱਕਾ ਸਾਨੂੰ ਜਿਹੜੀ ਜਥੇਬੰਦੀ ਕਿਉਂ ਦਿਖ ਰਹੀ ਹੈ? ਇੱਕਾ ਦੁੱਕਾ ਵੀ ਹੁਣ ਦਿਖਣ ਲੱਗੀ ਹੈ। ਪਹਿਲਾਂ ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਜਥੇਬੰਦੀ ਸੀਗੀ ਉਹੀ ਖਨੌਰੀ ਬਾਰਡਰ ਤੇ ਕਿਤੇ ਨਾ ਕਿਤੇ ਦਿਖ ਰਹੀ ਸੀ। ਡੱਲੇਵਾਲ ਸਾਹਿਬ ਹੀ ਕਿਤੇ ਨਾ ਕਿਤੇ ਮਰਨ ਵਰਤ ਤੇ ਜਾਂ ਭੁੱਖ ਹੜਤਾਲ ਤੇ ਬੈਠੇ ਆ।
ਜੀ।
ਕੁਛ ਟਾਮਾ ਟੱਲਾ ਜਾਂ ਹੁਣ ਅੱਗੇ ਪੰਧੇਰ ਸਾਹਿਬ ਆ ਗਏ ਜਾਂ ਹੋਰ ਕੁਛ ਜਥੇਬੰਦੀਆਂ ਇੱਕਾ ਦੁੱਕਾ ਆ ਰਹੀਆਂ। ਕਿਉਂ ਇਹ ਹੋ ਰਿਹਾ ਜੀ? ਸ਼ੁਰੂ ਤੋਂ ਹੀ ਅਸੀਂ ਕਹਿੰਦੇ ਆ ਰਹੇ ਹਾਂ, ਮੈਂ ਪਹਿਲੇ ਪਿਛਲੇ ਜਿਹੜਾ ਸੰਘਰਸ਼ ਸੀਗਾ ਉਹਦੇ ਵਿੱਚ ਵੀ ਮੈਂ ਕਿਹਾ ਸੀਗਾ ਵੀ ਜਿੰਨਾ ਚਿਰ ਏਕਾ ਨਹੀਂ ਦਿਖਾਉਂਦੇ, ਪਹਿਲਾਂ ਤਾਂ ਜਥੇਬੰਦੀਆਂ ਨੂੰ ਏਕਾ ਦਿਖਾਉਣ ਦੀ ਜ਼ਰੂਰਤ ਹੈ।
ਹੂੰ
ਜਿਹੜੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਦੀ ਲੋਕ ਸੋਚਦੇ ਆ ਵੀ ਅਸੀਂ ਮੋਰਚੇ ਦੇ ਵਿੱਚ ਜਾ ਕੇ ਆਪਣਾ ਪੈਸਾ ਬਣਾਉਂਗੇ, ਆਪਣਾ ਵੋਟ ਬੈਂਕ ਬਣਾਉਂਗੇ, ਅਸੀਂ ਰਾਜਨੀਤੀ ਵੱਲ ਵਧੂਗੇ, ਇਹ ਚੀਜ਼ਾਂ ਨੂੰ ਪਿੱਛੇ ਛੱਡ ਕੇ ਪਹਿਲਾਂ ਤਾਂ ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ ਜੀ। ਜਥੇਬੰਦੀਆਂ ਦਾ ਇਕਜੁੱਟ ਹੋਣ ਦਾ ਸਾਨੂੰ ਕੋਈ ਇਸ਼ਾਰਾ ਨਹੀਂ ਜੀ ਦਿਖ ਰਿਹਾ, ਕੋਈ ਉਹਨਾਂ ਦੀ ਰਾਏ ਨਹੀਂ ਸਾਨੂੰ ਦਿਖ ਰਹੀ, ਕੋਈ ਉਹਨਾਂ ਦਾ ਜਿਹੜਾ ਪਲਾਨਿੰਗ ਕਰੀ ਹੁੰਦੀ ਹੈ ਇਕੱਠਿਆਂ ਦੀ ਸਾਨੂੰ ਉਹ ਨਹੀਂ ਦਿਖ ਰਹੀ। ਕੋਈ ਜਥੇਬੰਦੀ ਕੁਛ ਬੋਲਦੀ ਹੈ, ਉਗਰਾਹਾਂ ਜਥੇਬੰਦੀ ਕੁਛ ਬੋਲਦੀ ਹੈ, ਕੋਈ ਜਥੇਬੰਦੀ ਕੁਛ ਬੋਲਦੀ ਹੈ। ਦੇਖੋ, ਇਹ ਮੋਰਚਾ ਕਦੇ ਸਫਲ ਨਹੀਂ ਹੋ ਸਕਦਾ, ਪਿਛਲੇ ਮੋਰਚੇ ਵਾਂਗ ਅਸਫਲ ਰਹੂਗਾ ਜੇ ਕਿਤੇ ਅਸੀਂ ਉਹ ਰਾਹਾਂ ਨਾ ਛੱਡੀਆਂ ਜੀ। ਸਾਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ, ਸਾਨੂੰ ਮਜ਼ਦੂਰ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈ, ਸਾਨੂੰ ਕਿਸਾਨ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈ, ਸਾਨੂੰ ਜਥੇਬੰਦੀਆਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਹੈ। ਜੇ ਜਾ ਕੇ ਮੈਂ ਕਹਾਂ ਵੀ ਮੇਰੀ ਜਥੇਬੰਦੀ ਲੁਧਿਆਣਾ ਰੇਲ ਰੋਕ ਰਹੀ ਹੈ, ਦੂਜੀ ਜਥੇਬੰਦੀ ਮੋਹਾਲੀ ਰੇਲ ਰੋਕ ਰਹੀ ਹੈ, ਪਹਿਲਾਂ ਤਾਂ ਇਕਜੁੱਟਤਾ ਦਿਖਾਉਣ ਦੀ ਜ਼ਰੂਰਤ ਹੈ। ਜਿੰਨਾ ਚਿਰ ਇਕਜੁੱਟਤਾ ਨਹੀਂ ਤੁਸੀਂ ਦਿਖਾਉਂਦੇ, ਸਰਕਾਰ ਕਦੇ ਗੋਡਿਆਂ ਦੇ ਬਲ ਨਹੀਂ ਆ ਸਕਦੀ। ਇਹ ਗੱਲ ਤੁਸੀਂ ਨੋਟ ਕਰ ਲਿਓ।
ਜੀ ਜੀ
ਸਰਕਾਰ ਇਸੀ ਚੀਜ਼ ਦਾ ਫਾਇਦਾ ਲੈ ਰਹੀ ਹੈ, ਇਸੀ ਚੀਜ਼ ਦਾ ਫਾਇਦਾ ਚੱਕ ਕੇ ਕਿਤੇ ਨਾ ਕਿਤੇ ਸਾਡੇ ਵਰਗੇ ਜਿਹੜੇ ਗਰੀਬ ਗੁਰਬੇ ਆ ਜਾਂ ਕਿਤੇ ਨਾ ਕਿਤੇ ਬਜ਼ੁਰਗਾਂ ਜਾਂ ਜਿਹੜੇ ਬੱਚੇ ਆ, ਉਹ ਇੱਕ ਕਾਲ ਤੇ ਜਾ ਕੇ ਕਿਤੇ ਰੇਲਵੇ ਰੋਡ ਤੇ, ਰੇਲਵੇ ਲਾਈਨ ਤੇ ਬੈਠ ਜਾਂਦੇ ਆ ਜਾਂ ਰੋਡ ਜਾਮ ਕਰ ਦਿੰਦੇ ਆ ਜਾਂ ਕਿਤੇ ਨਾ ਕਿਤੇ ਧਰਨਾ ਲਾ ਦਿੰਦੇ ਆ। ਦੇਖੋ ਕਿੰਨੀ ਕੁਤਾਹੀ ਹੋਈ, ਕਿੰਨੀ ਜਾਂ ਕੁਤਾਹੀ ਹੁੰਦੀ ਹੈ। ਰੇਲਵੇ ਡਿਪਾਰਟਮੈਂਟ 'ਚ ਜਾ ਕੇ ਦੇਖ ਲਓ ਤੁਸੀਂ, ਬਿਨਾਂ ਡਰਾਈਵਰ ਤੋਂ ਰੇਲ ਚੱਲ ਪੈਂਦੀ ਹੈ। ਉੱਥੇ ਜਾ ਕੇ ਸਾਡੇ ਕਿਸਾਨ ਪਟੜੀ ਤੇ ਸਿਰ ਰੱਖ ਕੇ ਸੌ ਰਹੇ ਆ ਜਾਂ ਬੈਠ ਰਹੇ ਆ, ਉਹ ਕਰ ਰਹੇ ਆ, ਅਚਾਨਕ ਅਚਨਚੇਤ ਟ੍ਰੇਨ ਆ ਜਾਵੇ, ਕੌਣ ਜ਼ਿੰਮੇਦਾਰ ਹੈ, ਕੌਣ ਉਹਨਾਂ ਦੀ ਭਰਪਾਈ ਕਰੂਗਾ ਜਾਂ ਕੌਣ ਉਹਨਾਂ ਚੀਜ਼ਾਂ ਦਾ ਜਵਾਬ ਦਊਗਾ?
ਜੀ ਜੀ
ਕਿਤੇ ਨਾ ਕਿਤੇ ਸੋਚ ਸਮਝ ਕੇ ਕਾਲ ਦੇਣੀ ਚਾਹੀਦੀ। ਅਸੀਂ ਚੀਜ਼ ਦਾ ਵਿਰੋਧ ਨਹੀਂ ਕਰਦੇ ਵੀ ਰੇਲਾਂ ਕਿਉਂ ਰੋਕ ਰਹੇ ਆ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਲੋਕਾਂ ਦਾ, ਆਮ ਲੋਕਾਂ ਦਾ ਨੁਕਸਾਨ ਨਾ ਕਰਕੇ ਅਸੀਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਉਹਨਾਂ ਕੁ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ ਤਾਂ ਜੋ ਉਹ ਕਿਤੇ ਨਾ ਕਿਤੇ ਸਰਕਾਰ ਸਾਡੇ ਮਸਲੇ ਦਾ ਹੱਲ ਕਰ ਸਕੇ, ਤਿੰਨ ਕਾਲੇ ਕਾਨੂੰਨ ਰੱਦ ਹੋ ਸਕਣ ਜਾਂ ਕਿਤੇ ਨਾ ਕਿਤੇ 13 ਫਸਲਾਂ ਤੇ MSP ਜਾਂ ਕਿਸਾਨ ਦੀ ਹੋਰ ਕੋਈ ਵੀ ਮੰਗ ਹੈ ਜਾਂ ਆਮ ਇਨਸਾਨ ਦੀ ਕੋਈ ਵੀ ਮੰਗ ਉਹਨੂੰ ਪੂਰਾ ਕੀਤਾ ਜਾਵੇ ਜੀ।
ਸੰਜੀਵ ਸ਼ਰਮਾ ਜੀ, ਮੈਂ ਨਾ ਤੁਹਾਨੂੰ ਇੱਕ ਤੇ ਆਪਣੇ ਦਰਸ਼ਕਾਂ ਨੂੰ ਵੀ ਗੱਲ ਸਾਂਝੀ ਕਰਨਾ ਚਾਹੁੰਦਾ ਜੋ ਕਿ ਪਰਸਨਲ ਮੇਰੇ ਨਾਲ ਹੋਈ ਪਿਛਲੇ ਸਾਲ ਸ਼ੰਭੂ ਬਾਰਡਰ ਤੇ। ਮੈਂ ਖੁਦ ਉੱਥੇ ਲਾਈਵ ਕਰਨ ਜਾਂਦਾ ਰਿਹਾ ਇੱਕ ਹਫ਼ਤਾ ਲਗਾਤਾਰ, ਤਾਂ ਉੱਥੇ ਮੈਂ ਦੇਖਿਆ ਕਿ ਜਿਹੜੇ ਕਿਸਾਨ ਆਗੂ ਨੇ, ਜਿਵੇਂ ਕਿ ਤੁਸੀਂ ਆਗੂਆਂ ਦੀ ਗੱਲ ਕੀਤੀ ਏਕਤਾ ਦੀ, ਤਾਂ ਕਿਸਾਨ ਆਗੂ ਪਿੱਛੋਂ ਆ ਕੇ ਬੋਲਦੇ ਨੇ ਤੇ ਅੱਗੇ ਕੌਣ ਜਾਂਦਾ ਸੀ? ਸਿਰਫ ਜਿਹੜੇ ਕਿਸਾਨ ਨੇ, ਨੌਜਵਾਨ ਪੀੜ੍ਹੀ ਨੂੰ ਅੱਗੇ ਕੀਤਾ ਜਾਂਦਾ ਸੀ, ਜਿਨ੍ਹਾਂ ਦੇ ਕਿ ਅਥਰੂ ਗੈਸ ਦੇ ਗੋਲੇ ਵੀ ਯਾਨੀ ਕਿ ਵੱਜੇ ਤੇ ਗੋਲੀਆਂ ਵੀ ਲੱਗੀਆਂ, ਪਰ ਜਿਹੜੇ ਕਿਸਾਨ ਆਗੂ ਸੀ ਉਹ ਨਹੀਂ ਜਾਂਦੇ ਸੀ। ਤੇ ਇਸ ਤੇ ਮੈਂ ਸਵਾਲ ਵੀ ਕੀਤਾ ਉੱਥੇ ਕਿਸਾਨਾਂ ਦੇ ਨਾਲ, ਕਿਸਾਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਆਗੂ ਸਾਡੇ ਨਾਲ ਹੈ ਜੀ। ਮੈਂ ਕਿਹਾ ਵੀ ਤੁਸੀਂ ਇਕੱਠੇ ਕਿਉਂ ਨਹੀਂ ਬਹਿੰਦੇ? ਕਹਿੰਦੇ ਅਸੀਂ ਇਕੱਠੇ ਹਾਂ ਜੀ। ਮੈਂ ਕਿਹਾ ਸਰ ਤੁਸੀਂ ਅੱਗੇ ਜਾਓ, ਤੁਸੀਂ ਅੱਗੇ ਕਿਉਂ ਨਹੀਂ ਜਾਂਦੇ? ਹੁਣ ਇਹ ਚੱਕਰ ਉਹੀ ਆ ਜਾਂਦਾ ਵੀ ਜੇਕਰ ਕਿਸਾਨ ਆਗੂ ਅੱਗੇ ਹੋਣ, ਠੀਕ ਹੈ, ਹੁਣ ਡੱਲੇਵਾਲ ਜੀ ਅੱਗੇ ਹੋਏ ਪਏ ਨੇ, ਮੰਨਦੇ ਅਸੀਂ, ਪਰ ਇੱਕ ਬੰਦੇ ਦੇ ਅੱਗੇ ਹੋਣ ਨਾਲ ਧਰਨੇ ਦਾ ਜਿਹੜਾ ਰੂਟ ਆ ਉਹ ਨੀਚੇ ਆ ਰਿਹਾ, ਜਿਹੜਾ ਗ੍ਰਾਫ ਹੈ। ਉਹ ਤੁਸੀਂ ਜਾਣਦੇ ਹੋ, ਪਹਿਲਾਂ ਗੁਰਨਾਮ ਸਿੰਘ ਚੜੂਨੀ ਸੀ ਹਰਿਆਣਾ ਤੋਂ, ਰਕੇਸ਼ ਟਿਕੈਤ ਸੀ, ਉਹ ਅੱਜ ਦਿਖੀ ਦੇ ਲੋਕ। ਉੱਥੇ ਇੱਕ ਬਜ਼ੁਰਗ ਵਿਅਕਤੀ 60 ਸਾਲ ਦਾ ਮਰਨ ਵਰਤੇ ਬੈਠਾ ਹੈ, ਠੀਕ ਹੈ। ਪੰਧੇਰ ਸਾਹਿਬ ਨੇ ਇਹ ਗੱਲ ਜ਼ਰੂਰ ਕਹੀ ਹੈ ਵੀ ਅਸੀਂ ਜਿਹੜਾ ਇਹ ਕਾਫੀ ਚਿੰਤਾਜਨਕ ਵਿਸ਼ਾ ਬਣ ਚੁੱਕਿਆ ਹੈ ਵੀ ਜਗਜੀਤ ਸਿੰਘ ਡੱਲੇਵਾਲ ਕਰਕੇ ਅੱਜ ਇਹ ਰੇਲ ਰੋਕੋ ਅੰਦੋਲਨ ਕੀਤਾ ਗਿਆ। ਤੇ ਗੱਲ ਉਹੀ ਹੈ ਨਾ ਕਿ ਜਦੋਂ ਕਿਸਾਨ ਆਗੂ ਇਕੱਠੇ ਹੋ ਕੇ ਖੁਦ ਅੱਗੇ ਫਰੰਟ ਤੇ ਲੜਨਗੇ ਤੇ ਜਾਂ ਖੜਨਗੇ, ਉਹਨਾਂ ਦੇ ਯਾਨੀ ਕਿ ਸਾਹਮਣਾ ਕਰਨਗੇ, ਤਾਂ ਕਿੱਥੇ ਕਿੱਥੇ ਜਾ ਕੇ ਸਰਕਾਰ ਨੂੰ ਫਰਕ ਪਏਗਾ। ਮੰਨਦੇ ਹੋ?
ਦੇਖੋ, ਉਸੀ ਚੀਜ਼ ਦੀ ਜਿਹੜੀ ਏਕਤਾ ਦੀ ਤਾਂ ਅਸੀਂ ਗੱਲ ਕਰਦੇ ਆਂ। ਅੱਜ ਪੰਧੇਰ ਸਾਹਿਬ ਬੋਲ ਰਹੇ ਆ, ਬੇਸ਼ੱਕ ਸਾਡੇ ਵਖਰੇਵੇਂ ਆ, ਸਾਡੇ ਜਥੇਬੰਦੀਆਂ ਦੇ ਵਖਰੇਵੇਂ ਆ, ਲੇਕਿਨ ਸਾਡਾ ਮਸਲਾ ਇੱਕ ਆ, ਸਾਡੇ ਮੁੱਦੇ ਇੱਕ ਆ। ਕਿਉਂ ਤੁਸੀਂ ਇਹ ਸ਼ਬਦ ਬੋਲ ਰਹੇ ਆ ਜਾਂ ਤੁਹਾਡੇ ਕਿਉਂ ਵਖਰੇਵੇਂ ਆ? ਵਖਰੇਵੇਂ ਕਿਹਦੇ ਨਾਲ ਕਰਨੇ ਆ? ਵਖਰੇਵੇਂ ਤੁਸੀਂ ਕਿਹਦੇ ਨਾਲ ਦਿਖਾਉਣਾ ਚਾਹੁੰਦੇ ਆ? ਤੁਸੀਂ ਆਪਣੇ ਜਥੇਬੰਦੀਆਂ ਨਾਲ ਤੁਸੀਂ ਵਖਰੇਵੇਂ ਕਰ ਰਹੇ ਆ, ਤੁਸੀਂ ਆਪਣੇ ਮਜ਼ਦੂਰਾਂ ਨਾਲ ਵਖਰੇਵੇਂ ਕਰ ਰਹੇ ਆ, ਤੁਸੀਂ ਆਪਣੇ ਹਿਸਾਬ ਨਾਲ ਚੱਲਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਅਗਰ ਵਖਰੇਵਾਂ ਦਿਖਾਉਣਾ ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਦਿਖਾਓ ਉਹ ਚੀਜ਼, ਜਿਹੜਾ ਉਹ ਰਵੱਈਆ ਕਿਤੇ ਨਾ ਕਿਤੇ ਸਰਕਾਰ ਨੂੰ ਦਿਖਾਓ। ਜਿੰਨਾ ਚਿਰ, ਮੈਂ ਦੁਬਾਰੇ ਫੇਰ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਜਿੰਨਾ ਚਿਰ ਏਕਤਾ ਨਹੀਂ ਜੀ ਹੁੰਦੀ, ਉਨਾ ਚਿਰ ਸਰਕਾਰ ਕੁਛ ਨਹੀਂ ਕਰ ਸਕਦੀ। ਸਰਕਾਰ ਆਰਾਮ ਦੇ ਨਾਲ ਆਪਣੀ ਬੈਠੀ ਕਿਤੇ ਨਾ ਕਿਤੇ, ਜੇ ਜਿਹਨੂੰ ਕਹਿੰਦੇ ਨੇ ਗਰਮੀਆਂ ਦੇ ਵਿੱਚ ਏਸੀ, ਸਿਆਲਾਂ ਦੇ ਵਿੱਚ ਹੀਟਰ ਲਾ ਕੇ ਆਰਾਮ ਨਾਲ ਦਫ਼ਤਰਾਂ ਦੇ ਵਿੱਚੋਂ ਲੋਕ ਬੈਠੇ ਆ, ਜਾਂ ਸਰਕਾਰਾਂ ਆਰਾਮ ਨਾਲ ਆਪਣੇ ਆਪਣੇ ਦਫ਼ਤਰਾਂ 'ਚ ਬੈਠ ਕੇ ਸਰਕਾਰਾਂ ਚਲਾ ਰਹੀਆਂ।
ਜੀ ਜੀ
ਮਰ ਕੌਣ ਰਿਹਾ? ਮਰ ਤਾਂ ਸਿਰਫ ਇੱਕ ਪੰਜਾਬ ਦਾ ਕਿਸਾਨ ਰਿਹਾ, ਪੰਜਾਬ ਦਾ ਬਜ਼ੁਰਗ ਰਿਹਾ, ਪੰਜਾਬ ਦਾ ਬੱਚਾ ਰਿਹਾ, ਜਾਂ ਪੰਜਾਬ ਦੇ ਛੱਡੋ ਹਿੰਦੁਸਤਾਨ ਦਾ ਇਹ ਮਸਲਾ। ਲੇਕਿਨ ਦੁੱਖ ਇਸ ਗੱਲ ਦਾ ਆਉਂਦਾ ਹੈ ਵੀ ਆਮ ਦੂਜੇ ਸੂਬਿਆਂ ਤੋਂ ਕਿਉਂ ਨਹੀਂ ਕਿਸਾਨ ਆਉਂਦੇ, ਦੂਜੇ ਸੂਬਿਆਂ ਦੇ ਲੋਕ ਕਿਉਂ ਨਹੀਂ ਜੀ ਬੋਲਦੇ, ਕੱਲਾ ਪੰਜਾਬ ਬੋਲ ਰਿਹਾ। ਇਸੀ ਕਰਕੇ ਜਿਹੜਾ ਕਿਤੇ ਨਾ ਕਿਤੇ ਮਸਲਾ ਹੱਲ ਨਹੀਂ ਹੋ ਰਿਹਾ। ਅਗਰ ਸਾਰੇ ਸੂਬੇ ਕਿਤੇ ਨਾ ਕਿਤੇ ਇਕਜੁੱਟ ਹੋ ਜਾਣ, ਕਿਉਂਕਿ ਉਹਨਾਂ ਸੂਬਿਆਂ ਨੂੰ ਨਹੀਂ ਲੱਗਦਾ ਵੀ ਇਹ ਸਾਡੀ ਲੜਾਈ ਹੈ, ਉਹਨਾਂ ਨੂੰ ਲੱਗਦਾ ਇਕੱਲੇ ਪੰਜਾਬ ਦੀ ਲੜਾਈ ਹੈ।
ਜੀ
ਅਗਰ ਉਸ ਚੀਜ਼ ਨੂੰ ਬਰੀਕੀ ਨਾਲ ਦੇਖਿਆ ਜਾਵੇ, ਉਹ ਹਰ ਵਰਗ ਨੂੰ ਨੁਕਸਾਨ ਆ ਉਸ ਚੀਜ਼ ਦਾ। ਅਗਰ ਉਹ ਤਿੰਨ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਕਿਤੇ ਨਾ ਕਿਤੇ ਬਿੱਲ ਪਾਸ ਹੁੰਦੇ ਆ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਲਾਗੂ ਕੀਤਾ ਵੀ ਜਾ ਰਿਹਾ। ਸੋਢੀ ਸਾਹਿਬ, ਮੈਂ ਚੈਨਲ ਤੇ ਕੋਸ਼ਿਸ਼ ਕਰ ਰਿਹਾ, ਉਹ ਕਿਤੇ ਨਾ ਕਿਤੇ ਹੌਲੀ ਹੌਲੀ ਉਹ ਟੇਢੇ ਮੇਢੇ ਕਰਕੇ ਉਹ ਕਾਨੂੰਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਰੱਦ ਕਰਨ ਦਾ ਬਹੁਤ ਦੂਰ ਦੀ ਗੱਲ ਹੈ ਜੀ।
ਜੀ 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 ਸ਼ਰਮਾ ਜੀ, ਇੱਕ ਹੋਰ ਅਪਡੇਟ ਦੇ ਦਿੰਦਾ, ਮੇਰੇ ਕੋਲ ਹੁਣੇ ਹੁਣੇ ਆ ਚੁੱਕੀ ਹੈ ਕਿ ਇੱਕ ਹੋਰ ਦੁਖਦਾਈ ਖਬਰ ਆ ਗਈ ਕਿਸਾਨੀ ਧਰਨੇ ਤੋਂ। ਬਹੁਤ ਜ਼ਿਆਦਾ ਦੁਖਦਾਈ ਖਬਰ ਆਈ ਹੈ ਕਿ ਬੀਤੀ 14 ਤਰੀਕ ਨੂੰ ਲੈ ਕੇ ਇੱਕ ਨੌਜਵਾਨ ਪਟਿਆਲਾ ਦੇ ਹੀ ਰਜਿੰਦਰਾ ਹਸਪਤਾਲ ਵਿੱਚ ਭਰਤੀ ਸੀ। ਤੁਹਾਨੂੰ ਯਾਦ ਹੋਣਾ ਕਿ ਉਸਨੇ ਸ਼ੰਭੂ ਬਾਰਡਰ ਤੇ ਸਲਫਾਸ ਪੀ ਲਈ ਸੀ, ਜਿਸ ਦਾ ਨਾਮ ਯੋਧਾ ਸਿੰਘ ਸੀ, ਰਤਨੇੜ ਦਾ ਸੀ। ਉਸ ਦੀ ਕੱਲ ਸ਼ਾਮ ਨੂੰ ਮੌਤ ਹੋ ਚੁੱਕੀ ਹੈ। ਦੇਖੋ, ਇੱਕ ਹੋਰ ਬਲੀ, ਯਾਨੀ ਇੱਕ ਹੋਰ ਨੌਜਵਾਨ punjab ਦਾ ਚੜ ਗਿਆ ਭੇਟ।
ਹਾਂ, ਜਿਵੇਂ ਤੁਸੀਂ ਦੇਖੋ ਗੱਲ ਕੀਤੀ ਹੈ ਵੀ ਇੱਕ ਡੱਲੇਵਾਲ ਨੂੰ ਛੱਡ ਕੇ ਜਿਹੜੇ ਮੇਨ ਪ੍ਰਧਾਨ ਹੈ ਜਾਂ ਮੇਨ ਜਥੇਬੰਦੀ ਹੈ, ਇਹ ਲੋਕ ਕਿਉਂ ਨਹੀਂ ਅੱਗੇ ਜਾਂਦੇ? ਕਿਉਂ ਆਮ ਲੋਕਾਂ ਨੂੰ ਅੱਗੇ ਕੀਤਾ ਜਾਂਦਾ ਜਾਂ ਕਿਉਂ ਉਹਨਾਂ ਲੋਕਾਂ ਨੂੰ ਅੱਗੇ ਕੀਤਾ ਜਾਂਦਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਵੀ ਕਿਆ ਕਰਨਾ ਜਾਂ ਜਿਨ੍ਹਾਂ ਨੂੰ ਪਲਾਨਿੰਗ ਦਾ ਨਹੀਂ ਪਤਾ। ਹੁਣ ਮੇਰੇ ਵਰਗਾ ਮੈਨੂੰ ਪਤਾ, ਮੈਂ ਸਪੋਰਟ ਕਰ ਸਕਦਾ, ਲੇਕਿਨ ਮੇਰੇ ਵਰਗਾ ਨਹੀਂ ਪਤਾ ਪਲਾਨਿੰਗ ਕਿਆ ਹੁੰਦੀ ਹੈ। ਦੇਖੋ, ਇਹ ਚੀਜ਼ਾਂ ਕਰਕੇ ਹੀ ਅਸੀਂ ਪਿੱਛੇ ਹੈ। ਜਦੋਂ ਵੀ ਕੋਈ ਕਿਤੇ ਨਾ ਕਿਤੇ ਕੋਈ ਧਰਨਾ ਲੱਗਦਾ, ਉਹਦੇ ਵਿੱਚੋਂ ਦੁਬਾਰੇ ਫੇਰ ਮੈਂ ਕਹੂੰਗਾ, ਜਿਵੇਂ ਤੁਸੀਂ ਕਿਹਾ ਨਾ ਵੀ ਡੱਲੇਵਾਲ ਸਾਹਿਬ ਤੋਂ ਇਲਾਵਾ ਕੋਈ ਦਿਖਿਆ ਨਹੀਂ, ਡੱਲੇਵਾਲ ਸਾਹਿਬ ਇੱਕ ਸਿਰਫ ਅੱਗੇ ਆਏ ਆ। ਤੇ ਪਹਿਲੇ ਮੋਰਚੇ 'ਚ ਵੀ ਮੈਂ ਗੱਲ ਕਰਦਾ ਰਿਹਾ, ਇਸ ਮੋਰਚੇ 'ਚ ਵੀ ਗੱਲ ਕਰਦਾ ਰਿਹਾ ਵੀ ਜਥੇਬੰਦੀਆਂ ਦੇ ਉਹ ਆਗੂ ਕਿਉਂ ਨਹੀਂ ਅੱਗੇ ਆਉਂਦੇ, ਕਿਉਂ ਗੋਲੀਆਂ ਛਰ੍ਹਿਆਂ ਦੇ ਵਿੱਚ ਬਜ਼ੁਰਗਾਂ ਨੂੰ ਅੱਗੇ ਕੀਤਾ ਜਾਂਦਾ, ਕਿਉਂ ਨੌਜਵਾਨਾਂ ਨੂੰ ਅੱਗੇ ਕੀਤਾ ਜਾਂਦਾ, ਕਿਉਂ ਨੌਜਵਾਨ ਇੱਕ ਇਹੋ ਜਿਹੀ ਟਾਈਮ ਹੁੰਦਾ, ਉਹ ਨੌਜਵਾਨੀ ਦਾ ਜਿਹੜਾ ਕਿਤੇ ਨਾ ਕਿਤੇ ਉਮਰ ਹੁੰਦੀ ਹੈ ਜਾਂ ਬੱਚਾ ਜਵਾਨ ਹੁੰਦਾ, ਉਹ ਇਹੋ ਜਿਹਾ ਉਮਰ ਹੁੰਦੀ ਹੈ, ਉਹ ਇਹੋ ਜਿਹਾ ਟਾਈਮ ਹੁੰਦਾ ਵੀ ਕਿਤੇ ਨਾ ਕਿਤੇ ਖੂਨ ਉਬਾਲੇ ਮਾਰਦਾ, ਜਲਦੀ ਦੇ ਕੇ ਫੈਸਲਾ ਲੈ ਲੈਣਾ ਜਾਂ ਕਿਤੇ ਨਾ ਕਿਤੇ ਭਾਵੁਕ ਹੋ ਕੇ ਫੈਸਲਾ ਲੈ ਲੈਣਾ। ਇਹਨਾਂ ਚੀਜ਼ਾਂ ਨੂੰ ਗੌਰ ਕਰਕੇ ਕਿਤੇ ਨਾ ਕਿਤੇ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਵੀ ਕੋਈ ਵੀ ਕਦਮ ਪੁੱਟਣਾ ਪਹਿਲਾਂ ਕਿਤੇ ਨਾ ਕਿਤੇ ਸੀਨੀਅਰ ਨੂੰ ਅੱਗੇ ਹੋਣਾ ਚਾਹੀਦਾ, ਜੂਨੀਅਰ ਪਿੱਛੇ ਹੋਣਾ ਚਾਹੀਦਾ। ਇੱਥੇ ਤਾਂ ਪਤਾ ਹੀ ਨਹੀਂ ਚੱਲਦਾ ਵੀ ਸੀਨੀਅਰ ਤਾਂ ਬੈਠਾ ਕਿਤੇ ਨਾ ਕਿਤੇ 10 ਕਿੱਲੇ ਪਿੱਛੇ, ਜਿਹੜਾ ਕਿਤੇ ਨਾ ਕਿਤੇ ਬੱਚਾ ਜਾਂ ਕਿਤੇ ਨਾ ਕਿਤੇ ਆਮ ਬਜ਼ੁਰਗ ਆ ਜਿਹਦਾ ਕੋਈ ਲੇਗਾ ਦੇਗਾ ਨਹੀਂ, ਵਿਚਾਰਾ ਸਪੋਰਟ ਕਰਨ ਆਇਆ ਵਾ, ਉਹ ਸਭ ਨਾਲੋਂ ਅੱਗੇ ਸ਼ਰ੍ਹਿਆਂ ਦੇ ਵਿੱਚ ਜਦ ਹੰਝੂ ਗੈਸ ਦੇ ਗੋਲੇ ਦੇ ਨਾਲ ਜੂਝ ਰਿਹਾ ਜੀ।
ਸ਼ਰਮਾ ਜੀ, ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਪਿਛਲੇ ਸਾਲ ਦੀ ਹੋਈ ਸ਼ੰਭੂ ਬਾਰਡਰ ਦੀ। ਤੁਸੀਂ ਵੀ ਰਾਏ ਦਿਓ ਤੇ ਦਰਸ਼ਕ ਵੀ ਦੇਣਗੇ ਕਮੈਂਟਾਂ 'ਚ। ਪਿਛਲੇ ਸਾਲ ਜਦੋਂ ਮੈਂ ਸ਼ੰਭੂ ਬਾਰਡਰ ਤੇ ਸੀ, ਉੱਥੇ ਤਾਂ ਦੇਖੋ ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ। ਉੱਥੇ ਨਾ ਜਿਹੜੇ ਸੈਲੀਬ੍ਰਿਟੀਜ਼ ਨੇ ਛੋਟੇ ਛੋਟੇ ਫੇਸਬੁੱਕ, ਇੰਸਟਾਗ੍ਰਾਮ, ਉੱਥੇ ਇੱਕ ਇੰਸਟਾਗ੍ਰਾਮ ਯਾਨੀ ਸੈਲੀਬ੍ਰਿਟੀ ਆਏ ਨਵਦੀਪ, ਮੈਂ ਦੱਸ ਦੇਣਾ ਬਹੁਤ ਮਸ਼ਹੂਰ ਨੇ ਉਹ। ਉਹਨਾਂ ਦੇ ਨਾਲ ਪੰਜ ਤਾਂ ਉਹਨਾਂ ਦੇ ਬਾਊਂਸਰ ਆਏ ਤੇ ਜਦੋਂ ਮੈਂ ਉਹਨਾਂ ਦੀ ਇੰਟਰਵਿਊ ਲੈਣੀ ਚਾਹੀ ਤਾਂ ਉਹਨਾਂ ਨੇ ਵੀਡੀਓ ਤੱਕ ਨਹੀਂ ਬਣਾਉਣ ਦਿੱਤੀ। ਉਹਨਾਂ ਨੇ ਆ ਕੇ ਹੱਲਾਸ਼ੇਰੀ ਦਿੱਤੀ ਵੀ ਸਾਡੇ ਨੌਜਵਾਨੋ ਅੱਗੇ ਜਾਓ, ਪਰ ਉਹ ਆਪ ਅੱਗੇ ਨਹੀਂ ਗਏ, ਆਪ ਸਿਰਫ ਕਿਸਾਨ ਆਗੂਆਂ ਨਾਲ ਫੋਟੋ ਖਿਚਾ ਕੇ ਸਿਰਫ 10 ਮਿੰਟ ਚਲੇ ਗਏ। ਫਿਰ ਅਜਿਹੇ ਸੈਲੀਬ੍ਰਿਟੀਆਂ ਨੂੰ ਉੱਥੇ ਆਉਣਾ ਚਾਹੀਦਾ ਜਿਹੜੇ ਕਿ ਦੇਖੋ ਭੜਕਾਉਂਦੇ ਨੇ ਆ ਕੇ ਨੌਜਵਾਨਾਂ ਨੂੰ? ਅਜਿਹਾ ਕਰਨਾ ਚਾਹੀਦਾ ਕੋਈ ਵੀ ਹੈ ਚਾਹੇ ਉਹ?
ਦੇਖੋ, ਜਥੇਬੰਦੀਆਂ ਦੀ ਪਹਿਲੇ ਮੋਰਚੇ ਦੇ ਵਿੱਚ ਕਿਆ ਕਾਲ ਸੀਗੀ, ਕਿਆ ਉਹਨਾਂ ਦੇ ਆਦੇਸ਼ ਸੀਗੇ ਵੀ ਜਿਹੜੇ ਰਾਜਨੀਤਿਕ ਲੋਕ ਉਹ ਨਹੀਂ ਆਉਣੇ ਚਾਹੀਦੇ ਆਉਣਾ ਨਹੀਂ ਆਉਣਾ ਚਾਹੀਦਾ।
ਜੀ,
ਗੁਰਦਾਸ ਮਾਨ ਸਾਹਿਬ ਆਏ, ਪਤਾ ਨਹੀਂ ਕਿਆ ਮੈਟਰ ਕਿਆ ਨਹੀਂ, ਰੱਬ ਜਾਣਦਾ ਹਿੰਦੀ ਪੰਜਾਬੀ ਦਾ ਕਿਆ ਮੈਟਰ, ਕਿਆ ਲੋਕ ਸੋਚਦੇ ਆ। ਗੁਰਦਾਸ ਮਾਨ ਸਾਹਿਬ ਆਏ, ਕਿਤੇ ਨਾ ਕਿਤੇ ਜਿਹੜੇ ਬੰਦੇ ਨੇ ਪੂਰੀ ਲਾਈਫ ਦੇ ਵਿੱਚ ਗਲਤ ਸ਼ਬਦ ਨਾਲ ਰਿਕਾਰਡ ਕੀਤਾ ਹੋਵੇ, ਗਲਤ ਵੀਡੀਓ ਨਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਲੈ ਕੇ ਆਂਦੀ ਹੋਵੇ, ਉਸ ਬੰਦੇ ਨੂੰ ਵੀ ਰਵਾਤਾ, ਉਸ ਬੰਦੇ ਨੂੰ ਵੀ ਬੈਨ ਕਰਤਾ ਜੀ। ਚਾਹੇ ਕਿਸੇ ਨੇ ਕਰਿਆ, ਸਾਡਾ ਇਹਦੇ ਤੇ ਕੋਈ ਲੈਣਾ ਦੇਣਾ ਨਹੀਂ ਜੀ। ਲੇਕਿਨ ਕਿਉਂ ਹੁੰਦਾ ਹੈ, ਕਿਉਂ ਇਹ ਚੀਜ਼ ਵੀ ਉਹ ਕਰਿਆ ਜਾਂਦਾ? ਸਿਰਫ ਉੱਥੇ ਇਹ ਐਲਾਨ ਹੋਣਾ ਚਾਹੀਦਾ ਵੀ ਜਿਹੜਾ ਸਪੋਰਟਰ ਆ, ਜਿਹੜਾ ਮਨ ਤੋਂ ਸਪੋਰਟ ਕਰਦਾ ਜਾਂ ਕਿਤੇ ਨਾ ਕਿਤੇ ਆਪਣੇ ਸਰੀਰ ਦੀ ਪਰਵਾਹ ਨਾ ਕਰਦਾ ਹੋਇਆ ਕਿਤੇ ਨਾ ਕਿਤੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਅਜਿਹੇ ਬੰਦਿਆਂ ਦੀ ਐਂਟਰੀ ਹੋਣੀ ਚਾਹੀਦੀ ਹੈ। ਕਦੇ ਕਹਿ ਦਿੰਦੇ ਆ ਉੱਥੇ ਰਾਜਨੀਤਿਕ ਲੋਕ ਨਹੀਂ ਆਉਣੇ ਚਾਹੀਦੇ, ਉਹੀ ਮੋਰਚਾ ਖਤਮ ਹੋਣ ਤੋਂ ਬਾਅਦ ਉਹੀ ਜਿਹੜੇ ਕਿਤੇ ਨਾ ਕਿਤੇ ਮੇਨ ਜਥੇਬੰਦੀਆਂ ਦੇ ਪ੍ਰਧਾਨ ਸੀਗੇ, ਉਹਨਾਂ ਨੇ ਆ ਕੇ ਚੋਣਾਂ ਲੜੀਆਂ, ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਤਕੜੀ ਕਰਾਰੀ ਹਾਰ ਵੀ ਹੋਈ ਆ। ਅਗਰ ਉਹਨਾਂ ਦੀ ਜਿੱਤ ਹੁੰਦੀ ਜਾਂ ਲੋਕ ਉਹਨਾਂ ਦੇ ਨਾਲ ਹੁੰਦੇ ਤਾਂ ਉਹ ਜਿੱਤ ਕੇ ਕਿਤੇ ਨਾ ਕਿਤੇ MLA ਬਣ ਸਕਦੇ ਸੀ, ਕਿਤੇ ਨਾ ਕਿਤੇ ਕੋਈ ਲੀਡਰਸ਼ਿਪ ਲੈ ਸਕਦੇ ਸੀ। ਲੇਕਿਨ ਨਹੀਂ, ਉਹ ਜਿਹੜੇ ਮਨ ਦੇ ਵਿੱਚ ਆਪਣੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਮਨ ਦੀ ਇੱਛਾ ਨੂੰ ਪਿੱਛੇ ਰੱਖ ਕੇ ਸਾਨੂੰ ਇਹ ਕੰਮ ਕਰਨਾ ਪਊਗਾ। ਜੇ ਮੈਂ ਸੋਚਿਆ ਵੀ ਮੈਂ ਇੱਥੋਂ ਪੈਸਾ ਕਮਾ ਲਵਾਂ, ਮੈਂ ਇੱਥੋਂ ਰਾਜਨੀਤਿਕ ਰੋਟੀਆਂ ਸੇਕ ਲਵਾਂ, ਜਾਂ ਮੈਂ ਕਿਤੇ ਨਾ ਕਿਤੇ ਫੇਮਸ ਹੋ ਜਾਵਾਂ, ਜਿਵੇਂ ਤੁਸੀਂ ਕਿਹਾ ਵੀ ਉਹ ਸੈਲੀਬ੍ਰਿਟੀ ਆਏ, ਉਹ ਇੰਸਟਾਗ੍ਰਾਮ ਵਾਲੇ, ਉਹ ਫਲਾਣੇ ਵਾਲੇ ਆ। ਦੇਖੋ, ਇਹਨਾਂ ਚੀਜ਼ਾਂ ਤੇ ਬੈਨ ਹੋਣਾ ਚਾਹੀਦਾ। ਜਿਹੜੇ ਲੋਕ ਸਪੋਰਟਰ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ, ਕਿਤੇ ਨਾ ਕਿਤੇ ਉਹਨਾਂ ਨੂੰ ਲਿਆਉਣਾ ਚਾਹੀਦਾ ਜਾਂ ਉਹਨਾਂ ਨੂੰ ਆਉਣਾ ਚਾਹੀਦਾ। ਜਿਹੜਾ ਉੱਥੇ ਜਾ ਕੇ ਭੜਕਾਊ ਬਿਆਨ ਦੇ ਰਿਹਾ, ਕਿਸੇ ਵੀ ਧਰਨੇ ਦੇ ਵਿੱਚ ਜਾ ਕੇ ਜਿਹੜਾ ਭੜਕਾਊ ਬਿਆਨ ਦੇ ਰਿਹਾ ਜਾਂ ਲੋਕਾਂ ਨੂੰ ਗਲਤ ਦਿਸ਼ਾ ਦਿਖਾ ਰਿਹਾ, ਉਸ ਬੰਦੇ ਦਾ ਬੈਨ ਹੋਣਾ ਚਾਹੀਦਾ। ਜਿਹੜਾ ਬੰਦਾ ਖੁੱਲ੍ਹ ਕੇ ਸਪੋਰਟ ਕਰਦਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਵੀ ਘਰ 'ਚ ਹੋਵੇ, ਕਿਸੇ ਵੀ ਜਾਤੀ ਬਰਾਦਰੀ ਦਾ ਹੋਵੇ, ਉਹਨੂੰ ਅੱਗੇ ਆਉਣਾ ਚਾਹੀਦਾ ਜਾਂ ਉਹਨੂੰ ਅੱਗੇ ਕਰਨਾ ਚਾਹੀਦਾ ਸਾਡੇ ਹਿਸਾਬ ਨਾਲ ਜੀ।
ਸ਼ਰਮਾ ਜੀ, ਦੇਖੋ, ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਕਿਸਾਨ ਹੈ ਨਾ, ਇੰਨੇ ਸਮੇਂ ਤੋਂ ਆਪਣਾ ਘਰ-ਬਾਰ ਛੱਡ ਕੇ ਬੈਠੇ ਨੇ ਬਾਹਰ ਸੜਕਾਂ ਤੇ, ਕਿਸੇ ਦਾ ਦਿਲ ਨਹੀਂ ਕਰਦਾ ਇੱਕ ਦਿਨ ਵੀ ਠੰਡ 'ਚ ਬਾਹਰ ਬੈਠਣ ਦਾ, ਆਪਾਂ ਵੀ ਨਹੀਂ ਬੈਠ ਸਕਦੇ। ਤੇ ਤੁਹਾਨੂੰ ਯਾਦ ਹੋਣਾ ਕਿ ਆਜ਼ਾਦੀ ਦੇ ਸਮੇਂ ਅਸੀਂ ਤਾਂ ਚਲੋ ਇਹ ਚਾਹੁੰਦੇ ਹਾਂ, ਪਹਿਲਾਂ ਮਾਫੀ ਚਾਹੁੰਦਾ ਵੀ ਇਹ ਕਹਿਣਾ ਚਾਹੁੰਦਾ ਵੀ ਅਸੀਂ ਚਾਹੁੰਦੇ ਹਾਂ ਤੇ ਆਪਣੇ ਚੈਨਲ ਦੇ ਮਾਧਿਅਮ ਨਾਲ ਸਰਕਾਰ ਨੂੰ ਬੇਨਤੀ ਕਰਦੇ ਵੀ ਇਹ ਜਲਦੀ ਖਤਮ ਕੀਤਾ ਜੇ, ਉਹਨਾਂ ਕੋਲ ਘਰ ਜਾਣ। ਤੇ ਇੱਕ ਗੱਲ, ਕਿਉਂਕਿ ਮਨ 'ਚ ਡਰ ਵੀ ਆਉਂਦਾ, ਆਜ਼ਾਦੀ ਦੇ ਸਮੇਂ ਤੁਹਾਨੂੰ ਸ਼ਰਮਾ ਜੀ ਯਾਦ ਹੋਣਾ ਕਿ ਅਜਿਹਾ ਹੀ ਅੰਦੋਲਨ ਉਦੋਂ ਵੀ ਲੋਕਾਂ ਨੇ ਕੀਤਾ ਸੀ, ਟ੍ਰੇਨਾਂ ਰੋਕਿਆ ਸੀ, ਉਦੋਂ ਬਹੁਤ ਜ਼ਿਆਦਾ ਲੋਕ ਸ਼ਹੀਦ ਹੋਏ ਸੀ। ਕੀ ਸਰਕਾਰ ਉਵੇਂ ਦਾ ਮਾਹੌਲ ਤਾਂ ਨਹੀਂ ਬਣਾਉਣਾ ਚਾਹੁੰਦੀ? ਸਰਕਾਰ ਅੰਗਰੇਜ਼ ਤਾਂ ਨਹੀਂ ਸਰਕਾਰੀ ਨੀਤੀ ਅਪਣਾ ਰਹੀ?
ਬਿਲਕੁਲ ਬਿਲਕੁਲ, ਸਰਕਾਰ ਅੰਗਰੇਜ਼ਾਂ ਵਾਲੀ ਨੀਤੀ ਅਪਣਾ ਰਹੀ ਹੈ। ਕਿਤੇ ਨਾ ਕਿਤੇ ਉਹ ਨੀਤੀ ਦੇ ਵਿੱਚ ਅਸੀਂ ਉਲਝ ਰਹੇ ਹਾਂ, ਰਣਨੀਤੀ ਦੇ ਵਿੱਚ ਅਸੀਂ ਉਲਝ ਰਹੇ ਹਾਂ। ਕਿਉਂ ਉਲਝ ਰਹੇ ਹਾਂ? ਕਿਉਂਕਿ ਅਸੀਂ ਸੋਚ ਤੋਂ ਜਾਂ ਸਮਝ ਤੋਂ ਕੰਮ ਨਹੀਂ ਲੈਂਦੇ। ਦੇਖੋ, ਅਸੀਂ ਸੋਢੀ ਸਾਹਿਬ ਇੰਨੇ ਪੜ੍ਹੇ ਲਿਖੇ ਨਹੀਂ ਜਾਂ ਇੰਨੀ ਸਾਨੂੰ ਜਨਰਲ ਨੌਲੇਜ ਨਹੀਂ ਹੈਗੀ ਵੀ ਅਸੀਂ ਹਰੇਕ ਚੀਜ਼ ਦਾ ਜਵਾਬ ਦੇ ਸਕੀਏ ਜਾਂ ਹਰੇਕ ਚੀਜ਼ ਦਾ ਸਾਨੂੰ ਪਤਾ ਹੋਵੇ।
ਜੀ ਜੀ
ਲੇਕਿਨ ਮੋਟਾ ਮੋਟਾ ਇਹੀ ਕਹਿ ਸਕਦੇ ਵੀ ਜਿਹੜੇ ਕੰਮ ਵੱਲ ਅਸੀਂ ਵੱਧਦੇ ਹਾਂ, ਅਨਪੜ੍ਹ ਬੰਦੇ ਨੂੰ ਵੀ ਪਤਾ ਹੁੰਦਾ ਸੋਢੀ ਸਾਹਿਬ, ਜਿਹੜੇ ਕੰਮ ਵੱਲ ਅਸੀਂ ਵੱਧਦੇ ਹਾਂ, ਅਗਰ ਅਸੀਂ ਮਨ ਸਾਫ਼ ਲੈ ਕੇ ਨਹੀਂ ਚੱਲੂਗੇ, ਇਮਾਨਦਾਰੀ ਨਾਲ ਨਹੀਂ ਚੱਲੂਗੇ, ਪਰਮਾਤਮਾ ਦਾ ਨਾਮ ਲੈ ਕੇ ਨਹੀਂ ਚੱਲੂਗੇ, ਜਾਂ ਅਸੀਂ ਪਰਮਾਤਮਾ ਦਾ ਨਾਮ ਉੱਤੋਂ ਉੱਤੋਂ ਰੱਖੂਗੇ, ਮਨ ਦੇ ਵਿੱਚ ਖੋਟ ਰੱਖੂਗੇ, ਕਿਤੇ ਨਾ ਕਿਤੇ ਉਹ ਰਸਤੇ ਕਦੇ ਸਫਲ ਨਹੀਂ ਹੁੰਦੇ, ਉਹ ਮੋਰਚੇ ਕਦੇ ਫਤਿਹ ਨਹੀਂ ਹੁੰਦੇ। ਹੁਣ ਪਿਛਲਾ ਸੰਘਰਸ਼ ਜਿਹੜਾ ਚੱਲਿਆ ਸੀਗਾ, ਉੱਥੋਂ ਠੀਕ ਹੈ, ਉਹ ਕਰੋਨਾ ਦਾ ਟਾਈਮ ਸੀਗਾ ਜਾਂ ਕਿਆ ਸੀਗਾ, ਕਿਸਾਨਾਂ ਨੂੰ ਉੱਥੋਂ ਤੋਂ ਉਠਾਉਣਾ ਸੀਗਾ, ਪਤਾ ਨਹੀਂ ਰੱਬ ਜਾਣਦਾ ਜਥੇਬੰਦੀਆਂ ਨੇ ਕਿਹੜਾ ਫੈਸਲਾ ਲਿਆ ਜਾਂ ਕਿਹੜੇ ਉਹ ਪੇਜ ਹੈ ਜਾਂ ਕਿਹੜੀ ਉਹ ਕਲਮ ਸੀ ਜਾਂ ਜਿਹੜੀ ਪੈਨ ਸੀ ਜਿਹਦੇ ਨਾਲ ਲਿਖ ਕੇ ਇਹਨਾਂ ਨੂੰ ਦਿੱਤਾ ਸੀ ਵੀ ਆ ਤੁਹਾਡੇ ਕਾਲੇ ਕਾਨੂੰਨ ਰੱਦ ਹੋ ਗਏ। ਕਿਉਂ ਨਹੀਂ ਰੱਦ ਹੋਏ? ਸਿਰਫ ਇੱਕ ਵਰਬਲੀ ਫੈਸਲਾ ਸੀਗਾ। ਜਾਂ ਵਿੱਚ ਤੇ ਬੜੇ ਦੁੱਖ ਦੀ ਗੱਲ ਲੱਗਦੀ ਹੈ ਕਹਿਣਾ, ਦੁੱਖ ਨਾਲ ਪੈ ਰਿਹਾ, ਵਿੱਚ ਤੇ ਕਈ ਜਥੇਬੰਦੀਆਂ ਜਾਂ ਕਈ ਉਹਨਾਂ ਕਿਸਾਨੀ ਆਗੂਆਂ ਨੇ ਕਿਤੇ ਨਾ ਕਿਤੇ ਪੈਸਾ ਲੈ ਕੇ ਜਾਂ ਕਿਤੇ ਨਾ ਕਿਤੇ ਕੋਈ ਆਪਣਾ ਨਿੱਜੀ ਫਾਇਦਾ ਲੈ ਕੇ ਉਸ ਚੀਜ਼ ਨੂੰ ਉਸ ਸਮੇਂ ਕਿਤੇ ਨਾ ਕਿਤੇ ਉੱਥੋਂ ਜਿਹੜੀ ਚੱਕਣ ਦੀ ਲੋਕਾਂ ਨੂੰ ਕਾਲ ਕੀਤੀ ਸੀਗੀ, ਕਾਲ ਦਿੱਤੀ ਸੀ ਵੀ ਆਪਾਂ ਇੱਥੇ ਜਾ ਸਕਦੇ, ਸਾਡਾ ਮੋਰਚਾ ਜਿਹੜਾ ਫਤਿਹ ਆ। ਬਿਲਕੁਲ ਫਤਿਹ ਨਹੀਂ ਸੀ ਹੋਇਆ ਹੈਗਾ, ਬਿਲਕੁਲ ਫਤਿਹ ਨਹੀਂ ਹੋਇਆ ਹਜੇ ਵੀ ਅਸੀਂ ਕਹਿੰਦੇ ਆ, ਕਿਉਂਕਿ ਸਾਡੇ 'ਚ ਇਕਜੁੱਟਤਾ ਨਹੀਂ ਹੈਗੀ, ਸਾਡੇ ਵਿਚਾਰ ਇੱਕ ਨਹੀਂ ਜੀ ਹੈਗੇ। ਜਿਵੇਂ ਬਖਰੇਵਿਆਂ ਦੀ ਗੱਲ ਕਰਦੇ ਹੋ, ਬਖਰੇਵੇਂ ਕਦ ਤੱਕ ਚੱਲਣਗੇ ਜੀ?
ਸ਼ਰਮਾ ਜੀ, ਚਲੋ ਇੱਕ ਆਖਰੀ ਸਵਾਲ ਪੁੱਛਣਾ, ਥੋੜਾ ਸੰਤੇਸ਼ ਨਾਲ ਦੱਸ ਦਿਓ ਵੀ ਦੇਖੋ, ਸਰਕਾਰ ਕਾਨੂੰਨ ਬਣਾਉਂਦੀ ਹੈ ਆਪਣੇ ਦੇਸ਼ ਦੇ ਲੋਕਾਂ ਲਈ, ਹੈ ਨਾ, ਆਪਣੇ ਵਰਗੇ ਲੋਕਾਂ ਦੇ ਹੱਕ ਲਈ, ਤੇ ਅੱਜ ਸਰਕਾਰ ਨੂੰ ਦਿਖ ਨਹੀਂ ਰਿਹਾ ਕਿ ਸਾਡੇ ਜਿਹੜਾ ਦੇਸ਼ ਦੇ ਲੋਕ ਨੇ, ਇਹ ਛੋਟੇ ਛੋਟੇ ਬੱਚੇ, ਮੈਂ ਤਸਵੀਰਾਂ ਵੀ ਨਾਲ ਦਿਖਾਵਾਂਗਾ, ਤੇ ਉਹ ਸਟੇਸ਼ਨਾਂ ਦੇ ਉੱਪਰ ਬੈਠੇ ਨੇ, ਇੰਨੀ ਠੰਡ ਪੈ ਰਹੀ ਹੈ, ਫਿਰ ਉਹ ਕਾਲੇ ਕਾਨੂੰਨ ਕਿਉਂ ਨਹੀਂ ਰੱਦ ਕਰਦੀ? ਉਹ ਯਾਨੀ ਕਿ ਦੇਸ਼ ਦੇ ਯਾਨੀ ਕਿ ਸਾਡੇ ਨੌਜਵਾਨ ਨੇ, ਸਾਡੀ ਮਾਵਾਂ ਭੈਣਾਂ ਬੈਠੀਆਂ ਸਟੇਸ਼ਨ ਤੇ, ਉਹਨਾਂ ਨੂੰ ਸਟੇਸ਼ਨ ਤੇ ਮਾਰਨਾ ਚਾਹੁੰਦੀ ਠੰਡ 'ਚ।
ਦੇਖੋ, ਸਰਕਾਰਾਂ ਚ ਔਰ ਡੰਡਾ ਤੰਤਰ 'ਚ ਫਰਕ ਹੁੰਦਾ ਸੋਢੀ ਸਾਹਿਬ।
ਜੀ।
ਕਾਨੂੰਨ ਸਰਕਾਰਾਂ ਬਣਾਉਂਦੀਆਂ ਹੁੰਦੀਆਂ। ਸਰਕਾਰ, ਅਸੀਂ ਬੀਜੇਪੀ ਨੂੰ ਤਾਂ ਅਸੀਂ ਸਰਕਾਰ ਹੀ ਨਹੀਂ ਮੰਨਦੇ ਜੀ।
ਜੀ ਜੀ।
ਕਿਉਂ ਨਹੀਂ ਮੰਨਦੇ? ਦੇਖੋ, ਸਾਡਾ ਕੋਈ ਨਿੱਜੀ ਇਹਦੇ ਨਾਲ ਵਿਰੋਧਤਾ ਨਹੀਂ ਹੈਗੀ। ਕਿਉਂ ਨਹੀਂ ਮੰਨਦੇ? ਕਿਉਂਕਿ ਧੱਕੇ ਦੇ ਨਾਲ ਕਾਨੂੰਨ ਲੈ ਕੇ ਆ ਜਾਣੇ, ਧੱਕੇ ਦੇ ਨਾਲ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਧੱਕਾ ਕਰ ਦੇਣਾ, ਚੋਣਾਂ ਦੇ ਟਾਈਮ ਧੱਕਾ ਕਰ ਦੇਣਾ, ਕਿਸੇ ਮਸਲੇ 'ਚ ਜਾ ਕੇ ਧੱਕਾ ਕਰ ਦੇਣਾ, ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ। ਇਹ ਜਿਹੜੇ ਡੰਡਾ ਤੰਤਰ ਵਾਲੇ ਲੋਕ ਹੁੰਦੇ ਉਹਨਾਂ ਦੇ ਕੰਮ ਹੁੰਦੇ ਆ। ਇਹ ਕਿਤੇ ਨਾ ਕਿਤੇ ਡੰਡਾ ਤੰਤਰ ਚੱਲ ਰਿਹਾ। ਇਸੀ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆ, ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਿਤੇ ਨਾ ਕਿਤੇ ਸਹੀ ਨੁਮਾਇੰਦਾ ਚੁਣਿਆ ਕਰੋ ਜਾਂ ਸਹੀ ਦੀ ਪਹਿਚਾਣ ਕਰਕੇ ਸਹੀ ਦੀ ਸਪੋਰਟ ਕਰੋ। ਅੱਜ ਵੀ ਮੈਂ ਦੁਬਾਰੇ ਫਿਰ ਬੇਨਤੀ ਕਰੂੰਗਾ ਵੀ ਜਿਹੜੇ ਮੁੱਦੇ ਦੇ ਪਿੱਛੇ, ਜਿਹੜੇ ਤਿੰਨ ਕਾਲੇ ਕਾਨੂੰਨ ਦੇ ਰੱਦ ਕਰਾਉਣ ਦੇ ਪਿੱਛੇ ਸਾਡਾ ਕਿਸਾਨ ਲੱਗਿਆ ਹੋਇਆ, ਸਾਡਾ ਮਜ਼ਦੂਰ ਲੱਗਿਆ ਹੋਇਆ, ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੋ, ਵੱਧ ਤੋਂ ਵੱਧ ਮੋਰਚਿਆਂ ਤੇ ਪਹੁੰਚੋ, ਚਾਹੇ ਉਹ ਤੁਹਾਡਾ ਕੋਈ ਨੇੜੇ ਪੈਂਦਾ, ਚਾਹੇ ਖਨੌਰੀ ਬਾਰਡਰ ਹੈ, ਚਾਹੇ ਉਹ ਤੁਹਾਡਾ ਸ਼ੰਭੂ ਬਾਰਡਰ ਹੈ, ਦਿੱਲੀ ਦਾ ਕਿਸੇ ਵੀ ਬਾਰਡਰ ਤੇ ਕਿਤੇ ਨਾ ਕਿਤੇ ਤੁਹਾਡਾ ਲੱਗਦਾ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਤਨੋਂ ਮਨੋਂ ਸਪੋਰਟ ਕਰੋ, ਨਾ ਕਿ ਆਪਣਾ ਨਿੱਜੀ ਫਾਇਦਾ ਦੇਖ ਕੇ ਕਿਤੇ ਨਾ ਕਿਤੇ ਜਥੇਬੰਦੀਆਂ ਵੀ ਸਪੋਰਟ ਕਰਨ ਜਾਂ ਜਥੇਬੰਦੀਆਂ ਵੀ ਉਸ ਰਸਤੇ ਤੇ ਚੱਲਣ। ਜਥੇਬੰਦੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਬੇਸ਼ੱਕ ਆਪਣੇ ਪਤਰੇਵੇਂ ਰੱਖੀ ਜਾਓ, ਕੋਈ ਪ੍ਰੋਬਲਮ ਨਹੀਂ, ਲੇਕਿਨ ਇਸ ਮੁੱਦੇ ਤੇ ਜਾਂ ਇਸ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਜਾਂ MSP ਲੈਣ ਵਾਸਤੇ, 13 ਫਸਲਾਂ ਦੀ ਜਿਹੜੀ ਗਰੰਟੀ ਲੈਣ ਵਾਸਤੇ ਜਾਂ ਤੁਹਾਡੇ ਹੋਰ ਕੋਈ ਵੀ ਉਹ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਤੁਸੀਂ ਇੱਕ ਵਾਰ ਇਕਜੁੱਟ ਹੋ ਕੇ ਦਿਖਾ ਦਿਓ। ਇੱਕ ਮਹੀਨੇ ਦੀ ਮੈਂ ਗਰੰਟੀ ਦਿੰਦਾ, ਇਕਜੁੱਟ ਹੋ ਜਾਓ, ਇੱਕ ਮਹੀਨੇ ਦੇ ਵਿੱਚ ਵਿੱਚ ਜੇ ਸਰਕਾਰ ਗੋਡਿਆਂ ਦੇ ਬਲ ਨਾ ਆ ਜਾਵੇ, ਸੋਢੀ ਸਾਹਿਬ, ਮੈਂ ਆਪਣੀ ਜਿਹੜੀ ਜਨਰਲ ਨੌਲੇਜ ਜਿੰਨੀ ਵੀ ਮੈਨੂੰ ਸੋਚ ਸਮਝ, ਮੈਂ ਉਹਨੂੰ ਬੇਕਾਰ ਸਮਝ ਲੂੰਗਾ ਜੀ।
ਚਲੋ ਸ਼ਰਮਾ ਜੀ, ਅਸੀਂ ਚਾਹੁੰਦੇ ਹਾਂ ਕਿ ਲੋਕ ਤੁਹਾਡੀ ਗੱਲ ਸੁਣਨ, ਸਾਰੇ ਜਥੇ ਵੀ ਤੁਹਾਡੀ ਗੱਲ ਸੁਣਨ, ਤਾਂ ਕਿ ਧਰਨਾ ਖਤਮ ਹੋਵੇ, ਕਿਉਂਕਿ ਆਮ ਲੋਕਾਂ ਨੂੰ ਵੀ ਥੋੜ੍ਹਾ ਰਾਹਤ ਮਿਲੇ। ਤੇ ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡੇ ਕੋਲ ਜਲਦੀ ਨਵੀਂ ਅਪਡੇਟ ਲਈ ਆਵਾਂਗੇ। ਜਿਹੜੀ ਫਿਲਹਾਲ ਅਪਡੇਟ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ।
ਧੰਨਵਾਦ ਜੀ, ਜਰੂਰ ਜੀ, ਜਰੂਰ।
ਸੋ ਦੋਸਤੋ, ਅੱਜ ਹੈ ਪੂਰੇ ਪੰਜਾਬ ਦੇ ਵਿੱਚ ਰੇਲ ਰੋਕੋ ਅੰਦੋਲਨ, ਜਿਸ ਤੇ ਕਿ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਪੂਰੀ ਆਪਣਾ ਸਾਨੂੰ ਲਾਈਵ ਅਪਡੇਟ ਦਿੱਤੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਕਿ ਹੁਣ ਤੋਂ ਕੁਝ ਹੀ ਸਮੇਂ ਬਾਅਦ ਰੇਲ ਰੋਕੋ ਅੰਦੋਲਨ ਸ਼ੁਰੂ ਹੋਣ ਵਾਲਾ, ਸਿਰਫ 3 ਘੰਟਿਆਂ ਦਾ ਹੈ, ਪਰ ਉਹਦੇ ਵਿੱਚ ਲੋਕਾਂ ਨੂੰ ਆ ਰਹੀਆਂ ਭਾਰੀ ਮੁਸ਼ਕਿਲਾਂ। ਤੇ ਜਿਵੇਂ ਕਿ ਪੱਤਰਕਾਰ ਜੀ ਨੇ ਕਿਹਾ, ਸਾਡੇ ਨਾਲ ਕਾਲਰ ਵੀ ਜੁੜੇ, ਉਹਨਾਂ ਨੇ ਵੀ ਇਹ ਗੱਲ ਆਖੀ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਆਉਣ ਦੀ ਲੋੜ ਹੈ ਤੇ ਸਰਕਾਰ ਨੂੰ ਆਮ ਲੋਕਾਂ ਦੀ ਗੱਲ ਸੁਣਨ ਦੀ ਲੋੜ ਹੈ, ਤਾਂ ਕਿ ਉਹ ਆਮ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜਿਹੜੇ ਕਿਸਾਨ ਬੈਠੇ ਨੇ ਤੇ ਉਹ ਕਿਸਾਨ ਜਲਦੀ ਆਪਣੇ ਘਰ ਜਾਣ। ਜਿਵੇਂ ਤੁਹਾਨੂੰ ਅਸੀਂ ਅਪਡੇਟ ਦਿੱਤੀ ਵੀ ਕੱਲ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਯੋਧਾ ਸਿੰਘ ਨਾਮ ਦੇ ਕਿਸਾਨ ਦੀ ਮੌਤ ਹੋ ਗਈ, ਇਹ ਵੀ ਇੱਕ ਦੁਖਦਾਈ ਖਬਰ ਆਈ ਹੈ। ਤੇ ਅਜਿਹੀਆਂ ਜਿਹੜੀਆਂ ਹੋ ਰਹੀਆਂ ਮੌਤਾਂ ਨੇ, ਜਿਨ੍ਹਾਂ ਨੂੰ ਸ਼ਹੀਦੀਆਂ ਵੀ ਕਿਹਾ ਜਾਂਦਾ, ਇਹ ਨਾ ਹੋਣ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ ਸਰਕਾਰ ਜਿਹੜੀ ਇਸ ਸਮੇਂ ਅੰਨ੍ਹੀ ਹੋ ਕੇ ਬੈਠੀ ਹੈ, ਉਹ ਆਪਣੀ ਅੱਖਾਂ ਖੋਲੇਗੀ? ਯਾਨੀ ਕਿ ਨੀਂਦ ਸੋ ਰਹੀ ਹੈ ਕੁੰਭਕਰਨ ਦੀ, ਉਹਦੀ ਨੀਂਦ ਜਗਾਣੀ ਹੈ ਤੁਸੀਂ। ਕਿਵੇਂ ਜਗਾਣੀ ਹੈ, ਉਹ ਤੁਸੀਂ ਦੇਖਣਾ ਹੈ। ਵੱਧ ਤੋਂ ਵੱਧ ਇਹਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤਾਂ ਕਿ ਇਹ ਉਸ ਸਰਕਾਰ ਦੇ ਨੁਮਾਇੰਦਾ ਤੱਕ ਪਹੁੰਚੇ ਅਤੇ ਉਹ ਜਾਗੇ ਤੇ ਲੋਕਾਂ ਦੇ ਹੱਕ ਵਿੱਚ ਸੋਚੇ। ਸੋ ਦੋਸਤੋ, ਇਸ ਖਬਰ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਜਲਦੀ ਲੈ ਕੇ ਰੂਬਰੂ ਹਾਜ਼ਰ ਹੋਵਾਂ ਤੁਹਾਡੇ। ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।